ਅਹਿਮਦ ਨਦੀਮ ਕਾਸਮੀ ਦੀ ਇੱਕ ਕਹਾਣੀ ਜੁੱਤੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਆਓ ਕਹਾਣੀ ਜੁੱਤੀ, ਲੇਖਕ ਅਹਿਮਦ ਨਦੀਮ ਕਾਸਮੀ। ਕਰਮੂ ਇੱਕ ਕਵਾਲ ਪਾਰਟੀ ਵਿੱਚ ਸਾਲਾਂ ਬੱਧੀ ਤਾੜੀ ਮਾਰ-ਮਾਰ ਕੇ ਤਾਣ ਦਿੰਦਾ ਰਿਹਾ। ਫਿਰ ਆਵਾਜ਼ ਲਾਉਣੀ ਵੀ ਸਿੱਖ ਗਿਆ। ਪਿੱਛੋਂ ਤੋਂ ਅੱਗੇ ਆ ਗਿਆ ਅਤੇ ਵੱਡੇ ਕਵਾਲ ਦੇ ਗੋਡੇ ਨਾਲ ਗੋਡਾ ਜੋੜ ਕੇ ਬਹਿਣ ਲੱਗਾ ਤਾਂ ਵੱਡੇ ਕਵਾਲ ਨੂੰ ਇਹ ਚਿੰਤਾ ਸਤਾਉਣ ਲੱਗੀ ਕਿ ਕਿਧਰੇ ਉਹ ਉਸ ਤੋਂ ਅੱਗੇ ਨਾ ਵੱਧ ਜਾਵੇ। ਇਸ ਲਈ ਉਹਨੇ ਕਰਮੂ ਨੂੰ ਚੱਲਦਾ ਕਰ ਦਿੱਤਾ। ਕਰਮੂ ਦੀ ਆਵਾਜ਼ ਤਾਂ ਆਮ ਜਿਹੀ ਸੀਗੀ, ਪਰ ਉਹਨੇ ਕਵਾਲੀ ਦੇ ਗੁਰ ਸਿੱਖ ਲਏ ਸਨ ਤੇ ਉਹ ਵਾਜੇ ਦੀ ਆਵਾਜ਼ ਵਿੱਚ ਆਪਣੀ ਆਵਾਜ਼ ਨੂੰ ਲੁਕੋ ਲੈਣ ਦੀ ਮੁਹਾਰਤ ਪ੍ਰਾਪਤ ਕਰ ਚੁੱਕਾ ਸੀਗਾ। ਉਹਨੇ ਆਪਣੀ ਕਵਾਲ ਪਾਰਟੀ ਬਣਾ ਲਈ ਅਤੇ ਉਰਸਾਂ, ਮੇਲਿਆਂ ਤੇ ਵਿਆਹ ਸ਼ਾਦੀਆਂ ਵਿੱਚ ਗਾਉਂਦਾ ਰਿਹਾ ਤੇ ਆਪਣੇ ਤਿੰਨਾਂ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ। ਅਸਲ 'ਚ ਉਹਨੂੰ ਵੱਡੇ ਕਵਾਲ ਦੇ ਨਾਲ ਵੱਡੇ ਵੱਡੇ ਸ਼ਹਿਰਾਂ ਵਿੱਚ ਜਾਣ ਦਾ ਮੌਕਾ ਮਿਲਿਆ ਸੀ। ਉਹਨੇ ਮਹਿਸੂਸ ਕੀਤਾ ਸੀਗਾ ਕਿ ਜੇਕਰ ਉਹਨੇ ਬੱਚਿਆਂ ਨੂੰ ਸਿੱਖਿਆ ਨਾ ਦਿੱਤੀ ਤਾਂ ਉਹ ਵੀ ਉਸੇ ਵਾਂਗ, ਉਹਦੇ ਪਿਓ ਦਾਦੇ ਵਾਂਗ ਢੋਲ ਢਮੱਕੇ ਵਜਾਉਂਦੇ ਜਾਂ ਕਵਾਲਾਂ ਦੇ ਪਿੱਛੇ ਬਹਿ ਕੇ ਤਾੜੀਆਂ ਮਾਰਦੇ ਫਿਰਨਗੇ। ਉਹਨਾਂ ਦੀਆਂ ਵਰਾਸ਼ਾਂ ਵੀ ਉਹਦੇ ਵਾਂਗ ਜਾਂ ਉਹਦੇ ਪਿਓ ਵਾਂਗ ਢਿੱਲੀਆਂ ਹੀ ਰਹਿਣਗੀਆਂ। ਜਦੋਂ ਉਹਨੇ ਤਿੰਨਾਂ ਬੱਚਿਆਂ ਨੂੰ ਪਿੰਡ ਦੇ ਸਕੂਲ ਵਿੱਚ ਦਾਖਲ ਕਰਵਾਇਆ ਸੀ ਤਾਂ ਸਾਰਾ ਪਿੰਡ ਹੈਰਾਨ ਰਹਿ ਗਿਆ ਸੀ। ਲੋਕ ਆਖਦੇ ਸਨ, ਬਾਬਾ ਆਦਮ ਦੇ ਅਸਮਾਨ ਤੋਂ ਧਰਤੀ ਤੇ ਉਤਰਨ ਤੋਂ ਲੈ ਕੇ ਹੁਣ ਤੱਕ ਦੇ ਜ਼ਮਾਨੇ ਦਾ ਇਹ ਪਹਿਲਾ ਮਰਾਸੀ ਏ ਜਿਹਨੂੰ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ ਦੀ ਸੁੱਝੀ ਹੈ। ਚੌਧਰੀ ਨੇ ਉਹਨੂੰ ਦਾਇਰੇ ਵਿੱਚ ਸੱਦਿਆ ਤੇ ਝਿੜਕਿਆ, ਸ਼ਰਮ ਕਰ ਕਰਮੂ, ਮਰਾਸੀ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਆ। ਕੀ ਵਿਆਹਾਂ ਵਿੱਚ ਲੋਕ ਉਹਨਾਂ ਕੋਲੋਂ ਢੋਲ ਸ਼ਹਿਨਾਈ ਦੀ ਥਾਂ ਕਿਤਾਬਾਂ ਸੁਣਨਗੇ? ਕਿਉਂ ਉਹਨਾਂ ਨੂੰ ਵਿਗਾੜਦਾ ਆ? ਕਿਉਂ ਨਾਸ ਮਾਰਦਾ ਆਂ ਆਪਣੇ ਪਿਤਾ ਪੁਰਖੀ ਪੇਸ਼ੇ ਦਾ? ਕਰਮੂ ਇਹ ਸਭ ਕੁਝ ਚੁੱਪ ਕਰਕੇ ਸੁਣਦਾ ਰਿਹਾ। ਫਿਰ ਉਹ ਚੌਧਰੀ ਦੀ ਉਸ ਫਟਕਾਰ ਤੇ ਮੁਸਕਰਾਇਆ। ਉਹਨੇ ਕੁਝ ਕਿਹਾ ਤਾਂ ਬਸ ਇੰਨਾ ਹੀ, ਭਾਗ ਲੱਗੇ ਰਹਿਣ। ਸਾਰੀ ਉਮਰ ਦਾਲ ਖਾਣ ਵਾਲੇ ਦਾ ਇੱਕ ਅੱਧ ਵਾਰੀ ਕੁੱਕੜ ਬਟੇਰੇ ਦਾ ਸਲੂਣਾ ਚੱਖਣ ਨੂੰ ਜੀਅ ਚਾਹੁੰਦਾ ਹੀ ਹੈ ਨਾ। ਕਰਮੂ ਨੇ ਕਵਾਲੀ ਦੇ ਨਾਂ ਤੇ ਚੀਕਾਂ ਮਾਰ-ਮਾਰ ਪੈਸਾ ਜੋੜਿਆ ਸੀ ਤੇ ਬੱਚਿਆਂ ਨੂੰ ਇਸ ਤਰ੍ਹਾਂ ਪੜ੍ਹਾਇਆ, ਉਹ ਗਰਮੀਆਂ ਦੀਆਂ ਛੁੱਟੀਆਂ ਵਿੱਚ ਘਰ ਆਉਂਦੇ ਸਨ ਤਾਂ ਮਰਾਸੀ ਦੀ ਔਲਾਦ ਲੱਗਦੇ ਹੀ ਨਹੀਂ ਸਨ। ਫੇਰ ਪਤਾ ਨਹੀਂ ਉਹ ਕੀ ਪੱਟੀ ਪੜ੍ਹ ਕੇ ਆਉਂਦੇ ਸਨ ਕਿ ਮਰਾਸੀ ਦੇ ਪੁੱਤਰ ਹੋਣ ਤੇ ਸ਼ਰਮਿੰਦੇ ਵੀ ਨਹੀਂ ਸਨ। ਕਹਿੰਦੇ ਸਨ, ਠੀਕ ਏ, ਅਸੀਂ ਕਰਮੂ ਮਰਾਸੀ ਦੇ ਪੁੱਤਰ ਹਾਂ, ਪਰ ਚੌਧਰੀ ਵਾਂਗ ਸਾਡੀ ਪੀੜ੍ਹੀ ਵੀ ਤਾਂ ਬਾਬਾ ਆਦਮ ਨਾਲ ਮਿਲਦੀ ਏ। ਫਿਰ ਉਹ ਮੁੰਡੇ ਲਾਹੌਰ, ਕਾਲਾ ਸ਼ਾਹ ਕਾਕੂ ਤੇ ਫੈਸਲਾਬਾਦ ਵੱਲ ਮਿੱਲਾਂ ਵਿੱਚ ਕੰਮ ਕਰਨ ਲੱਗੇ ਤੇ ਪਿਓ ਨੂੰ ਹਰ ਮਹੀਨੇ ਇੰਨਾ ਰੁਪਈਆ ਘੱਲਣ ਲੱਗੇ। ਕਰਮੂ ਆਪਣੀ ਕਵਾਲੀ ਪਾਰਟੀ ਤੋੜ ਕੇ ਆਪਣੇ ਪਿੰਡ ਰਹਿਣ ਲੱਗਾ। ਸਾਫ਼ੇ ਸੁਥਰੇ ਕੱਪੜੇ ਪਾਉਂਦਾ ਤੇ ਖੈਰਾਤ ਦਾਨ ਵੀ ਦੇਣ ਲੱਗ ਪਏ ਸੀਗੇ। ਫਿਰ ਇੱਕ ਸਾਲ ਜ਼ਕਾਤ ਸ਼ੁਕਰਾਨੇ ਦੇ ਤੌਰ ਤੇ ਆਪਣੀ ਕਮਾਈ ਦਾ ਚਾਲੀਵਾਂ ਹਿੱਸਾ ਰੱਬ ਦੇ ਨਾਂ ਤੇ ਸਾਲ 'ਚ ਇੱਕ ਵਾਰ ਦੇਣਾ ਵੀ ਦਿੱਤੀ ਸੀਗੀ।
ਚੌਧਰੀ ਨੇ ਇਹ ਸੁਣਿਆ ਤਾਂ ਉਹ ਇੰਨਾ ਹੱਸਿਆ ਕਿ ਉਹਦੀਆਂ ਅੱਖਾਂ 'ਚੋਂ ਪਾਣੀ ਵਗਣ ਲੱਗਾ। "ਹਰਾਮ ਦੀ ਔਲਾਦ," ਉਹਨੇ ਕਿਹਾ, "ਕਮੀਨਾ ਕਿਸੇ ਥਾਂ ਦਾ। ਦੇਖ ਲਿਆ ਜੇ ਲੋਕੋ, ਸਾਲ ਦੋ ਸਾਲ 'ਚ ਆਪ ਜ਼ਕਾਤ ਮੰਗਣ ਖਲੋਤਾ ਹੋਵੇਗਾ, ਜੇਕਰ ਉਹ ਉਸ ਵੇਲੇ ਤਾਈਂ ਕਿਆਮਤ ਨਾ ਆਈ ਤਾਂ। ਇੱਕ ਮਰਾਸੀ ਜਦੋਂ ਜ਼ਕਾਤ ਦੇਣ ਲੱਗ ਪਵੇ ਤਾਂ ਸਮਝੋ ਸੂਰਜ ਸਵਾ ਨੇਜ਼ੇ। ਕਿਹਾ ਜਾਂਦਾ ਏ ਕਿ ਕਿਆਮਤ ਵਾਲੇ ਦਿਨ ਸੂਰਜ ਸਿਰਾਂ ਤੋਂ ਸਵਾ ਨੇਜ਼ੇ ਦੀ ਉਚਾਈ ਤੱਕ ਆ ਜਾਏਗਾ। ਤੱਕ ਉਤਰਨ ਕਿਸੇ ਨੇ ਕਰਮੂ ਨੂੰ।" ਅਤੇ ਚੌਧਰੀ ਫੇਰ ਇਸ ਤਰ੍ਹਾਂ ਹੱਸਣ ਲੱਗਾ ਜਿਵੇਂ ਰੋ ਰਿਹਾ ਹੋਵੇ। ਕਿਸੇ ਨੇ ਕਰਮੂ ਨੂੰ ਚੌਧਰੀ ਦੀ ਇਹ ਗੱਲ ਦੱਸੀ ਤਾਂ ਉਹ ਕਹਿਣ ਲੱਗਾ, "ਚੌਧਰੀ ਕਿਉਂ ਖ਼ਫ਼ਾ ਹੋ ਰਿਹਾ ਏ? ਮੈਂ ਉਹਨੂੰ ਤਾਂ ਜ਼ਕਾਤ ਨਹੀਂ ਘੱਲੀ ਨਾ, ਉਹਨੂੰ ਵੀ ਦਿੰਦਾ, ਪਰ ਅਜੇ ਜ਼ਕਾਤ ਲੈਣ ਦਾ ਉਹਦਾ ਹੱਕ ਨਹੀਂ ਬਣਦਾ ਗਾ। ਹੌਲੀ-ਹੌਲੀ ਹੱਕਦਾਰ ਹੋ ਜਾਏਗਾ, ਜ਼ਮਾਨਾ ਬਦਲ ਰਿਹਾ ਹੈ।" ਜਿਨ੍ਹਾਂ ਲੋਕਾਂ ਕਰਮੂ ਨੂੰ ਚੌਧਰੀ ਦੀ ਗੱਲ ਦੱਸੀ ਸੀ, ਉਹਨਾਂ ਚੌਧਰੀ ਨੂੰ ਕਰਮੂ ਦੀ ਗੱਲ ਦੱਸਣਾ ਵੀ ਜ਼ਰੂਰੀ ਸਮਝਿਆ। ਉਸ ਵੇਲੇ ਚੌਧਰੀ ਸ਼ਰਬਤ ਪੀ ਰਿਹਾ ਸੀਗਾ। ਇਹ ਗੱਲ ਸੁਣਦਿਆਂ ਹੀ ਉਹਨੂੰ ਅੱਥਰੂ ਆ ਗਿਆ ਤੇ ਸ਼ਰਬਤ ਉਹਦੇ ਨੱਕ 'ਚੋਂ ਵਗ ਗਿਆ ਸੀਗਾ। ਫੇਰ ਇੱਕ ਦਿਨ ਕਰਮੂ ਗਲੀ 'ਚ ਬੈਠਾ ਗੱਪਾਂ ਮਾਰ ਰਿਹਾ ਸੀ। ਗੱਲਾਂ-ਗੱਲਾਂ 'ਚ ਕਹਿਣ ਲੱਗਾ, "ਮੈਂ ਮਰਾਸੀ ਹਾਂ, ਪਰ ਤਿੰਨ ਬਾਊਆਂ ਦਾ ਪਿਓ ਵੀ ਹਾਂ। ਇਸ ਲਈ ਮੇਰਾ ਜੀਅ ਕਰਦਾ ਏ ਇੱਥੇ ਗਲੀ 'ਚ ਬਹਿਣ ਦੀ ਬਜਾਏ ਇੱਕ ਪੱਕੀ ਬੈਠਕ ਬਣਵਾ ਲਵਾਂ। ਉਸ ਵਿੱਚ ਪਲੰਘ ਤੇ ਮੂਹਰੇ ਡਾਹ ਦਿਆਂ ਤੇ ਤੁਹਾਡੇ ਸਾਰਿਆਂ ਨਾਲ ਬਹਿ ਕੇ ਦੁਨੀਆ ਭਰ ਦੀਆਂ ਗੱਲਾਂ ਕਰਾਂ। ਬਹਿਣ ਲਈ ਚੌਧਰੀ ਦਾ ਦਾਰਾ ਤੇ ਹੈ ਹੀ ਨਾ, ਪਰ ਉੱਥੇ ਬਹਿੰਦਾ ਤਾਂ ਹਾਂ ਇਸ ਤਰ੍ਹਾਂ ਜਾਪਦਾ ਏ ਜਿਵੇਂ ਸਿਰ ਪਰਨੇ ਖਲੋਤਾ ਹੋਵਾਂ।" ਇਹ ਗੱਲ ਕਰਕੇ ਉਹ ਆਪਣੇ ਘਰ ਗਿਆ। ਹੁੱਕਾ ਤਾਜ਼ਾ ਕਰਕੇ ਚਿਲਮ ਵਿੱਚ ਅੱਗ ਰੱਖੀ ਤੇ ਸੂਟਾ ਮਾਰਨ ਲਈ ਅਜੇ ਮੰਜੀ 'ਤੇ ਬਹਿਣ ਹੀ ਲੱਗਾ ਸੀ ਕਿ ਚੌਧਰੀ ਵੱਲੋਂ ਉਹਨੂੰ ਸੱਦਾ ਆ ਗਿਆ। ਉਹਨੇ ਦਾਰੇ ਵਿੱਚ ਪੈਰ ਰੱਖਿਆ ਸੀਗਾ ਕਿ ਤਿੰਨ ਚਾਰ ਮੁਸਟੰਡਿਆਂ ਉਹਨੂੰ ਫੜ ਲਿਆ ਤੇ ਚੌਧਰੀ ਦਾ ਪਾਲਤੂ ਮੁਨਸ਼ੀ ਉਹਦੀ ਪਿੱਠ 'ਤੇ ਜੁੱਤੀਆਂ ਮਾਰਨ ਲੱਗ ਪਿਆ। ਨਾਲ ਹੀ ਚੌਧਰੀ ਗਾਲ੍ਹਾਂ ਕੱਢਣ ਲੱਗ ਪਿਆ, "ਬੈਠਕ ਬਣਾਏਗਾ ਕਮੀਨਾ, ਮੇਰੇ ਵਾਂਗ ਦਾਰਾ ਲਾਏਗਾ? ਚਾਰ ਪੈਸੇ ਕੀ ਆ ਗਏ ਨੇ ਤੇ ਆਪਣੀ ਔਕਾਤ ਹੀ ਭੁੱਲ ਗਿਆ ਏ ਕੁੱਤਾ। ਮਾਰੋ, ਹੋਰ ਮਾਰੋ ਇਸ ਨੂੰ।" ਕਰਮੂ ਨੂੰ ਇੰਨੀਆਂ ਜੁੱਤੀਆਂ ਵੱਜੀਆਂ ਕਿ ਜੇਕਰ ਕਿਸੇ ਹੋਰ ਨੂੰ ਵੱਜਦੀਆਂ ਤਾਂ ਉਹ ਗਿਣਤੀ ਭੁੱਲ ਜਾਂਦਾ, ਪਰ ਕਰਮੂ ਗਿਣਦਾ ਰਿਹਾ। "ਮੈਂ ਤਾਂ ਗਿਣਦਾ ਰਿਹਾ ਹਾਂ," ਉਹਨੇ ਆਪਣੇ ਮਿਲਣ ਵਾਲੇ ਨੂੰ ਦੱਸਿਆ, "ਮੈਂ ਤਾਂ ਇਸ ਲਈ ਗਿਣਦਾ ਰਿਹਾ ਹਾਂ ਕਿ ਕਿਆਮਤ ਵਾਲੇ ਦਿਨ ਰੱਬ ਦੇ ਸਾਹਮਣੇ ਜੁੱਤੀਆਂ ਦਾ ਹਿਸਾਬ ਦੇਣ ਵੇਲੇ ਮੈਥੋਂ ਕੋਈ ਗਲਤੀ ਨਾ ਹੋ ਜਾਵੇ। ਬਾਹਠ ਵੱਜਦੀਆਂ ਸਨ, ਬਾਹਠ ਪੂਰੀਆਂ ਬਾਹਠ ਕਰਾਂਗਾ ਰੱਬ ਦੀ ਹਜ਼ੂਰੀ 'ਚ ਹੀ। ਇੱਕ ਦੀਆਂ ਸੱਤਰ ਨਾ ਸਹੀ, ਚੌਧਰੀ ਲਈ ਸਾਰੀ ਦੁਨੀਆ ਦੇ ਲੋਕਾਂ ਦੇ ਸਾਹਮਣੇ ਮੇਰੀ ਤਾਂ ਇੱਕੋ ਜੁੱਤੀ ਹੀ ਬਹੁਤ ਹੈ।" ਉਹਨਾਂ ਦਿਨਾਂ ਵਿੱਚ ਵੋਟਰ ਲਿਸਟ ਤਿਆਰ ਹੋ ਰਹੀ ਸੀਗੀ। ਲਿਸਟ ਤਿਆਰ ਕਰਨ ਵਾਲੇ ਉਸ ਪਿੰਡ ਵੀ ਆਏ ਸਨ ਤੇ ਕਰਮੂ ਦਾ ਨਾਂ ਵੀ ਦਰਜ ਕਰਨ ਲੱਗੇ ਤਾਂ ਉਹਨਾਂ 'ਚੋਂ ਇੱਕ ਨੇ ਕਿਹਾ, "ਭਾਈ, ਤੂੰ ਆਪਣਾ ਨਾਂ ਕਰਮਾ ਦੱਸਦਾ ਏਂ, ਪਰ ਕਰਮਾ ਕੀ ਨਾਂ ਹੋਇਆ? ਕਰਮ ਇਲਾਹੀ ਹੋਵੇਗਾ ਜਾਂ ਕਰਮ ਅਲੀ ਜਾਂ ਫੇਰ ਕਰਮਦੀਨ। ਕਰਮਾ ਕੋਈ ਨਾਂ ਹੁੰਦਾ ਆ? ਇਹ ਤੇਰੇ ਅਸਲੀ ਨਾਂ ਦਾ ਵਿਗੜਿਆ ਹੋਇਆ ਰੂਪ ਜਾਪਦਾ ਏ।" ਕਰਮੂ ਕਹਿਣ ਲੱਗਾ, "ਮੈਂ ਮਰਾਸੀ ਹਾਂ ਜੀ ਅਤੇ ਮਰਾਸੀਆਂ ਦੇ ਨਾਂ ਇਸੇ ਤਰ੍ਹਾਂ ਹੁੰਦੇ ਨੇ। ਮੇਰੇ ਨਾਂ ਦਾ ਵਿਗਾੜ ਤਾਂ ਕਰਮੂ ਏ, ਜਿਸ ਤਰ੍ਹਾਂ ਮੇਰੇ ਪਿਓ ਨੂੰ ਲੋਕ ਗਾਮੂ ਕਹਿੰਦੇ ਹਨ, ਪਰ ਉਹਨਾਂ ਦਾ ਅਸਲੀ ਨਾਂ ਗਾਮਾ ਸੀਗਾ।
ਅੱਕ ਕੇ ਉਹਨਾਂ ਸੂਚੀ ਵਿੱਚ ਕਰਮਾ ਸਪੁੱਤਰ ਗਾਮਾ ਜਾਤ ਮਰਾਸੀ ਕਿੱਤਾ ਭਿਖਾਰੀ ਦੇ ਸ਼ਬਦ ਲਿਖੇ ਤਾਂ ਕਰਮੂ ਨੂੰ ਗੁੱਸਾ ਆ ਗਿਆ। "ਨਹੀਂ ਸਾਹਬ ਜੀ, ਮੈਂ ਭਿਖਾਰੀ ਨਹੀਂ ਆਂ। ਭੀਖ ਦਾ ਇੱਕ ਪੈਸਾ ਵੀ ਮੇਰੇ ਲਈ ਹਰਾਮ ਏ। ਮੈਂ ਤਾਂ ਸਾਰੀ ਉਮਰ ਆਪਣੀ ਮਿਹਨਤ ਦੀ ਕਮਾਈ ਖਾਂਦਾ ਰਿਹਾਂ। ਮੇਰੇ ਬੱਚੇ ਪੜ੍ਹ ਗਏ ਆ, ਇਹ ਵੀ ਸਾਡੀ ਮਿਹਨਤ ਦੀ ਕਮਾਈ ਏ। ਹੁਣ ਉਹ ਮਿਹਨਤ ਕਰਦੇ ਨੇ ਤੇ ਸਾਡੀ ਮਿਹਨਤ ਦਾ ਬਦਲਾ ਚੁਕਾਉਂਦੇ ਨੇ। ਮੈਂ ਤਾਂ ਹੁਣ ਜ਼ਕਾਤ ਵੀ ਕੱਢਦਾ ਹਾਂ ਤੇ ਫਿਰ ਭਿਖਾਰੀ ਮੈਂ ਕਿਵੇਂ ਹੋ ਗਿਆ? ਭਿਖਾਰੀ ਲਿਖਣਾ ਏ ਤਾਂ ਚੌਧਰੀ ਨੂੰ ਲਿਖੋ। ਕਿਸਾਨ ਮਿਹਨਤ ਕਰਦਾ ਏ, ਚੌਧਰੀ ਖਾਂਦਾ ਆ।" ਚੌਧਰੀ ਨੂੰ ਪਤਾ ਲੱਗਾ ਕਿ ਕਰਮੂ ਨੇ ਵੋਟਰ ਲਿਸਟ ਬਣਾਉਣ ਵਾਲਿਆਂ ਦੇ ਸਾਹਮਣੇ ਉਹਨੂੰ ਭਿਖਾਰੀ ਕਿਹਾ ਏ ਤਾਂ ਉਹਨੂੰ ਤੁਰੰਤ ਦਾਇਰੇ ਵਿੱਚ ਸੱਦਿਆ ਗਿਆ ਤੇ ਸਾਰੇ ਪਿੰਡ ਦੇ ਲੋਕਾਂ ਦੇ ਸਾਹਮਣੇ ਉਹਨੂੰ ਮੁਨਸ਼ੀ ਕੋਲੋਂ ਜੁੱਤੀਆਂ ਮਰਵਾਈਆਂ। ਅਜੇ ਜੁੱਤੀਆਂ ਵੱਜ ਹੀ ਰਹੀਆਂ ਸਨ, ਕਰਮੂ ਅਚਾਨਕ ਉੱਠ ਬੈਠਾ ਤੇ ਮੁਨਸ਼ੀ ਦੀ ਬਾਂਹ ਫੜ ਕੇ ਕਹਿਣ ਲੱਗਾ, "ਬੱਸ, ਬਾਹਠ ਪੂਰੀਆਂ ਹੋ ਗਈਆਂ। ਮੇਰਾ ਕੋਟਾ ਮੈਨੂੰ ਮਿਲ ਗਿਆ ਆ। ਮੈਨੂੰ ਜ਼ਿਆਦਾ ਮਾਰੋਗੇ ਤਾਂ ਕਿਆਮਤ ਵਾਲੇ ਦਿਨ ਚੌਧਰੀ ਜੀ ਨੂੰ ਜ਼ਿਆਦਾ ਤਕਲੀਫ਼ ਹੋਵੇਗੀ।" "ਮੈਨੂੰ ਤਕਲੀਫ਼ ਹੋਵੇਗੀ?" ਚੌਧਰੀ ਇਸ ਤਰ੍ਹਾਂ ਹੈਰਾਨ ਹੋਇਆ ਜਿਵੇਂ ਉਹਦੇ ਸਿਰ 'ਤੇ ਸੂਰਜ ਡਿੱਗ ਪਿਆ ਹੋਵੇ। "ਮੈਨੂੰ ਕਾਹਦੀ ਤਕਲੀਫ਼ ਹੋਵੇਗੀ, ਕਮੀਨਿਆ?" ਕਰਮੂ ਨੇ ਕਿਹਾ। "ਚਲੋ, ਜੇ ਤੁਹਾਨੂੰ ਤਕਲੀਫ਼ ਨਹੀਂ ਹੋਵੇਗੀ, ਤੁਹਾਡਾ ਹਿਸਾਬ ਪੂਰਾ ਕਰਨ ਵਾਲੇ ਫਰਿਸ਼ਤੇ ਨੂੰ ਹੋਵੇਗੀ ਨਾ।" "ਮੇਰਾ ਹਿਸਾਬ?" ਚੌਧਰੀ ਨੇ ਇਸ ਤਰ੍ਹਾਂ ਪਾਸਾ ਬਦਲਿਆ ਜਿਵੇਂ ਪਲੰਘ ਉੱਤੇ ਹੀ ਖਲੋ ਜਾਵੇਗਾ। "ਕੀ ਬਕਦਾ ਪਿਆ ਆਂ?" "ਜੀ, ਇਹੀ, ਗਰੀਬਾਂ ਨੂੰ ਜੁੱਤੀਆਂ ਮਰਵਾਉਣ ਦਾ ਹਿਸਾਬ, ਇੱਕ ਦੀਆਂ ਸੱਤਰ।" ਕਰਮੂ ਹੋਰ ਜੁੱਤੀਆਂ ਵੱਜਣ ਦੀ ਉਡੀਕ ਕੀਤੇ ਬਿਨਾਂ ਉੱਠ ਖਲੋਤਾ ਸੀ ਤੇ ਜ਼ਮੀਨ ਤੋਂ ਆਪਣੀ ਪੱਗ ਚੁੱਕ ਕੇ ਝਾੜ ਰਿਹਾ ਸੀਗਾ। "ਭਾਗ ਲੱਗੇ ਰਹਿਣ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਬਾਹਠ ਅੱਜ ਦੀਆਂ ਤੇ ਬਾਹਠ ਪਿਛਲੀਆਂ। ਰੱਬ ਤੁਹਾਡਾ ਭਲਾ ਕਰੇ, ਕੁੱਲ ਇੱਕ ਸੌ ਚੌਵੀ ਹੋਈਆਂ। ਕਿਆਮਤ ਵਾਲੇ ਦਿਨ ਇੱਕ ਦੇ ਬਦਲੇ ਸੱਤਰ ਵੱਜਣਗੀਆਂ ਤਾਂ ਇੱਕ ਸੌ ਚੌਵੀਆਂ ਦੀਆਂ ਕਿੰਨੀਆਂ ਵੱਜਣਗੀਆਂ? ਮੁਨਸ਼ੀ ਜੀ, ਹਿਸਾਬ ਲਾ ਕੇ ਦੱਸਣ ਦਿਓ ਚੌਧਰੀ ਹੋਰਾਂ ਨੂੰ।" ਚੌਧਰੀ ਨੇ ਗੁੱਸੇ ਨਾਲ ਆਪਣੀ ਜੁੱਤੀ ਵੱਲ ਹੱਥ ਵਧਾਇਆ, ਪਰ ਜਦੋਂ ਦੇਖਿਆ ਕਿ ਦਾਇਰੇ ਵਿੱਚ ਖਲੋਤੇ ਬਹੁਤੇ ਲੋਕ ਕਰਮੂ ਦੀ ਗੱਲ 'ਤੇ ਹੱਸ ਰਹੇ ਨੇ ਤਾਂ ਹੱਥ ਪਿੱਛੇ ਖਿੱਚਣ ਦੀ ਬਜਾਏ ਉਸ ਨਾਲ ਧਰਤੀ ਤੋਂ ਇੱਕ ਤੀਲਾ ਚੱਕਿਆ ਤੇ ਪੋਟਿਆਂ ਨਾਲ ਉਹਨੂੰ ਚੋਭ ਦਿੱਤਾ ਸੀਗਾ। ਗੱਲਾਂ ਉਹਦੇ ਬੁੱਲ੍ਹਾਂ ਵਿੱਚ ਹੀ ਰਹਿ ਗਈਆਂ ਸੀਗੀਆਂ। ਇਸ ਘਟਨਾ ਤੋਂ ਮਗਰੋਂ ਚੌਧਰੀ ਕਰਮੂ ਨਾਲ ਬੜਾ ਸੰਭਲ ਕੇ ਬੋਲਦਾ। ਕਰਮੂ ਮਰਾਸੀ ਤਾਂ ਹੈ ਹੀ ਸੀਗਾ, ਪਰ ਖਾਂਦਾ ਪੀਂਦਾ ਮਰਾਸੀ ਤੇ ਖਾਂਦੇ ਪੀਂਦੇ ਲੋਕਾਂ ਨਾਲ ਗੱਲਬਾਤ ਬੜੀ ਸੋਚ ਵਿਚਾਰ ਕੇ ਕੀਤੀ ਜਾਂਦੀ ਹੈ। ਇਸ ਤਰ੍ਹਾਂ ਅਮਰੀਕਾ ਰੂਸ ਨਾਲ ਤੇ ਰੂਸ ਅਮਰੀਕਾ ਨਾਲ ਗੱਲਬਾਤ ਕਰਦਾ ਆ। ਫੇਰ ਵੀ ਜਦੋਂ ਕੋਈ ਚੌਧਰੀ ਦੇ ਦਾਇਰੇ 'ਚੋਂ ਫਾਲਤੂ ਲੋਕ ਟੁਰ ਜਾਂਦੇ ਅਤੇ ਉਹਦੇ ਆਪਣੇ ਬੰਦੇ ਬਹਿ ਜਾਂਦੇ ਤਾਂ ਉਹ ਆਪਣੇ ਦਿਲ ਦੀ ਭੜਾਸ ਕੱਢਦਾ, "ਇਹ ਕਮੀਨਾ ਕੌੜੀ ਗੱਲ ਗੋਲੀ ਥੁੱਕ ਦਿੰਦਾ ਆ। ਹੁਣ ਮੈਂ ਇਹਨੂੰ ਖੰਡ ਨਾਲ ਗਲੇਫੀਆਂ ਹੋਈਆਂ ਗੋਲੀਆਂ ਖਵਾਵਾਂਗਾ।" ਫੇਰ ਉਹ ਹਾਲਤ 'ਤੇ ਵਿਚਾਰ ਕਰਨ ਲੱਗਾ, "ਲੋਕ ਆਖਦੇ ਨੇ ਬਈ ਸ਼ਰਾਬ ਦਾ ਨਸ਼ਾ ਭੈੜਾ ਹੁੰਦਾ ਆ। ਮੈਂ ਕਹਿੰਦਾ ਨਹੀਂ ਗਾ। ਅਮੀਰਾਂ ਲਈ ਪੈਸੇ ਦਾ ਨਸ਼ਾ ਉਸ ਤੋਂ ਵੀ ਭੈੜਾ ਆ। ਕਰਮੂ ਵੱਲ ਹੀ ਦੇਖੋ, ਇਹ ਮਰਾਸੀ ਦਾ ਪੁੱਤ ਜਦੋਂ ਵੀ ਮੈਨੂੰ ਮਿਲਦਾ ਸੀ, ਭਾਗ ਲੱਗੇ ਰਹਿਣ, ਭਾਗ ਲੱਗੇ ਰਹਿਣ ਦੀ ਮੁਹਾਰਨੀ ਬੋਲਦਾ ਹੋਇਆ ਨਿਉਣੀ ਜਾਂਦਾ ਹੁੰਦਾ ਸੀਗਾ ਅਤੇ ਜਿੱਥੇ ਇਹ ਦਿਨ ਸੀਗਾ ਤੇ ਕਿੱਥੇ ਕੱਲ੍ਹ। ਆਖਣ ਲੱਗਾ, ਮੈਂ ਉੱਧਰ ਲਾਹੌਰ ਫੈਸਲਾਬਾਦ ਵੱਲ ਜਾ ਰਿਹਾ ਹਾਂ, ਕੋਈ ਚੀਜ਼ ਚਾਹੀਦੀ ਹੋਵੇ ਤਾਂ ਲੈਂਦਾ ਆਵਾਂ, ਕੋਈ ਖੂੰਡੀ ਸ਼ੁੰਡੀ, ਕੋਈ ਜੁੱਤੀ ਸ਼ੁੱਤੀ। ਇਹ ਸਭ ਪੈਸੇ ਦਾ ਨਸ਼ਾ ਏ।" ਫਿਰ ਚੌਧਰੀ ਨੇ ਧੌਣ ਘੁਮਾ ਕੇ ਇੱਧਰ ਉੱਧਰ ਦੇਖਿਆ ਤੇ ਕਹਿਣ ਲੱਗਾ, "ਉਹ ਕਿਧਰੇ ਕਿਸੇ ਖੂੰਜੇ ਵਿੱਚ ਬੈਠਾ ਤਾਂ ਨਹੀਂ ਗਾ, ਹਰਾਮ ਦੀ ਸੱਟ।
ਯਾਦ ਜੇ ਇੱਕ ਵਾਰੀ ਮੈਂ ਇੱਥੇ ਦਾਰੇ ਵਿੱਚ ਉਹਦੀਆਂ ਗੱਲਾਂ ਕਰ ਰਿਹਾ ਸਾਂ, ਹਨੇਰੇ ਵਿੱਚ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕਮੀਨਾ ਵੀ ਇੱਕ ਪਾਸੇ ਬੈਠਾ ਹੋਇਆ ਏ। ਉਸ ਖ਼ਾਨਦਾਨੀ ਕੰਗਾਲ ਦੇ ਨਵੇਂ ਠਾਠ-ਬਾਠ ਦੀ ਗੱਲ ਕਰਦਿਆਂ ਮੈਂ ਆਖ ਦਿੱਤਾ ਕਿ ਜੇਕਰ ਕਾਂ ਮੋਰ ਦੇ ਖੰਭ ਸਜਾ ਲਵੇ ਤਾਂ ਕਾਂ ਵੀ ਕਾਂ ਹੀ ਰਹਿੰਦਾ ਆ। ਮੇਰੀਆਂ ਚਿਲਮਾਂ ਭਰਨ ਵਾਲਾ ਤੇ ਮੇਰਾ ਤਬੇਲਾ ਸਾਫ਼ ਕਰਨ ਵਾਲਾ ਮੇਰੀ ਇਹ ਗੱਲ ਸੁਣ ਕੇ ਭਰੇ ਦਾਰੇ ਵਿੱਚ ਬੋਲ ਪਿਆ ਸੀਗਾ, "ਉਂਜ ਚੌਧਰੀ ਜੀ, ਸਿਆਣਿਆਂ ਕੋਲੋਂ ਸੁਣਿਆ ਏ ਬਈ ਮੋਰ ਵੀ ਕਾਂ ਦੀ ਹੀ ਨਸਲ 'ਚੋਂ ਏ। ਸਿਰਫ਼ ਰੰਗਦਾਰ, ਪਰ ਕੱਢ ਲਏ ਤੇ ਨੱਚਣਾ ਸਿੱਖ ਗਿਆ ਆ। ਯਾਦ ਏ ਨਾ ਤੁਹਾਨੂੰ? ਪੈਸੇ ਨੇ ਇੰਨਾ ਹੌਸਲਾ ਵਧਾ ਦਿੱਤਾ ਆ ਕਿ ਉਸ ਅਫ਼ਲਾਤੂਨ ਦੇ ਪੁੱਤਰ ਦਾ, ਨਹੀਂ ਤਾਂ ਇੱਥੇ ਮੇਰੇ ਸਾਹਮਣੇ ਬਿੱਲੀ ਵਾਂਗ ਮਿਆਉਂ-ਮਿਆਉਂ ਕਰਦਾ ਫਿਰਦਾ ਸੀਗਾ। ਪੈਸੇ ਨੇ ਉਹਦੀ ਜ਼ਬਾਨ ਖਿੱਚ ਕੇ ਮੇਰੀ ਜੁੱਤੀ ਜਿੱਡੀ ਕਰ ਦਿੱਤੀ ਏ, ਪਰ ਫੇਰ ਵੀ ਅਜਿਹੇ ਨਵੇਂ ਹੋਏ ਅਮੀਰਾਂ ਨੂੰ ਥਾਂ ਸਿਰ ਰੱਖਣ ਦੇ ਗੁਰ ਮੈਨੂੰ ਪਤਾ ਨੇ। ਜੁੱਤੀ ਉੱਤੇ ਭਾਵੇਂ ਤਿੱਲੇ ਦੀ ਕਢਾਈ ਕੀਤੀ ਹੋਵੇ, ਪਰ ਰਹੇਗੀ ਤਾਂ ਜੁੱਤੀ ਹੀ ਨਾ, ਪੈਰੀਂ ਪਾਈ ਜਾਵੇਗੀ ਨਾ। ਉਸ ਮਰਾਸੀ ਦੇ ਪੁੱਤਰ ਨੇ ਮੇਰੇ ਪਿੰਡ ਵਿੱਚ ਰਹਿਣਾ ਏ ਤਾਂ ਮਰਾਸੀ ਬਣ ਕੇ ਰਹਿਣਾ ਪਵੇਗਾ, ਤੁਸੀਂ ਵੇਖ ਲੈਣਾ।" ਸਿਆਲ ਦਾ ਦਿਨ ਸੀ। ਕਰਮੂ ਕੁਝ ਦਿਨ ਆਪਣੇ ਪੁੱਤਰ ਕੋਲ ਰਹਿ ਕੇ ਵਾਪਸ ਪਿੰਡ ਆਇਆ। ਉਹਨੇ ਸੁਨਹਿਰੇ ਰੰਗ ਦੇ ਕੰਬਲ ਦੀ ਬੁੱਕਲ ਮਾਰੀ ਹੋਈ ਸੀ। ਲੋਕ ਉਸ ਕੰਬਲ ਨੂੰ ਹੱਥ ਲਾਉਂਦੇ ਤਾਂ ਹੈਰਾਨ ਹੁੰਦੇ, ਕਿਸੇ ਭੇਡ ਦੀ ਉੱਨ ਇੰਨੀ ਮੁਲਾਇਮ ਵੀ ਨਹੀਂ ਹੋ ਸਕਦੀਗੀ। ਕਰਮੂ ਦੇ ਇੱਕ ਰਿਸ਼ਤੇਦਾਰ ਨੇ ਕੰਬਲ ਨੂੰ ਹੱਥ ਲਾਇਆ ਤਾਂ ਬਿਸਮਿੱਲਾ ਪੜ੍ਹ ਕੇ ਕੰਬਲ ਦੀ ਇੱਕ ਕੰਨੀ ਮੂੰਹ ਵਿੱਚ ਪਾ ਲਈ ਤੇ ਕਹਿਣ ਲੱਗਾ, "ਸੂਜੀ ਦਾ ਕੜਾਹ ਹੋਵੇ ਤਾਂ ਅਜਿਹਾ ਹੋਵੇ ਕਿ ਜਦੋਂ ਜੀਅ ਕਰੇ ਉੱਤੇ ਲੈ ਲਿਆ ਤੇ ਜੀਅ ਕਰੇ ਤਾਂ ਖਾ ਲਿਆ।" ਕਰਮੂ ਮਿਲਣ ਵਾਲਿਆਂ ਨੂੰ ਆਪ ਦੱਸਦਾ ਰਹਿੰਦਾ ਕਿ ਪੂਰੇ ਇੱਕ ਸੌ ਦਾ ਆ, ਨਿਰਾ ਸੋਹਣਾ ਹੀ ਨਹੀਂ ਗਾ, ਅੰਦਰੋਂ ਵੀ ਬੜਾ ਗੁਣੀ ਏ। ਪੋਹ ਦੀ ਠੰਡ ਵਿੱਚ ਵੀ ਮੁੜ੍ਹਕਾ ਆ ਜਾਂਦਾ ਆ, ਖ਼ੁਦਾ ਦੀ ਕਸਮ। ਸਾਰੇ ਪਿੰਡ ਵਿੱਚ ਉਸ ਦੀ ਕੰਬਲ ਦੀ ਚਰਚਾ ਹੋਣ ਲੱਗੀ। ਗੱਲ ਚੌਧਰੀ ਤੱਕ ਵੀ ਅੱਪੜ ਗਈ, ਪਰ ਇਸ ਤਰ੍ਹਾਂ ਕਿ ਕਰਮੂ ਕਹਿ ਰਿਹਾ ਸੀਗਾ, ਅਜਿਹਾ ਕੰਬਲ ਤਾਂ ਚੌਧਰੀ ਨੂੰ ਵੀ ਨਸੀਬ ਨਹੀਂ ਹੋਣਾਗਾ। ਇਸ 'ਤੇ ਚੌਧਰੀ ਇੰਜ ਮੁਸਕਰਾਇਆ ਜਿਵੇਂ ਕਿਸੇ ਨੇ ਖਰਬੂਜੇ ਦਾ ਇੱਕ ਸਿਰਾ ਛੁਰੀ ਨਾਲ ਚੀਰ ਦਿੱਤਾ ਹੋਵੇ। ਕਰਮੂ ਦੇ ਵਤੀਰੇ ਨੇ ਚੌਧਰੀ ਨੂੰ ਸਿਆਸਤਦਾਨ ਬਣਾ ਦਿੱਤਾ ਸੀਗਾ। ਇੱਕ ਦਿਨ ਕਰਮੂ ਇਸ ਕੰਬਲ ਦੀ ਬੁੱਕਲ ਮਾਰ ਚੌਧਰੀ ਦੇ ਦਾਰੇ ਦੀ ਗਲੀ 'ਚੋਂ ਲੰਘਿਆ ਤੇ ਚੌਧਰੀ ਆਪਣੇ ਬੰਦਿਆਂ ਨਾਲ ਬੈਠਾ ਧੁੱਪ ਸੇਕ ਰਿਹਾ ਸੀਗਾ। ਕਰਮੂ ਨੂੰ ਸੱਦਿਆ ਤੇ ਉਹਦੇ ਕੰਬਲ ਉੱਤੇ ਹੱਥ ਫੇਰ ਕੇ ਕਿਹਾ, "ਕਿੱਥੋਂ ਮਾਰਿਆ ਏ?" ਕਰਮੂ ਇੱਕ ਸਿਰ ਸਿੱਲ 'ਤੇ ਬਹਿ ਗਿਆ, "ਭਾਗ ਲੱਗੇ ਰਹਿਣ, ਮੈਂ ਤਾਂ ਸਾਰੀ ਉਮਰ ਇੱਕ ਤਰਿੰਡੀ ਵੀ ਨਹੀਂ ਮਾਰੀਗੀ, ਕੰਬਲ ਕਿੱਥੋਂ ਮਾਰਾਂਗਾ?" "ਫਿਰ ਕੰਬਲ ਵੀ ਅਜਿਹਾ ਕਿ ਤੁਸਾਂ ਹੱਥ ਲਾਇਆ ਤਾਂ ਮੈਂ ਤੁਹਾਡੇ ਲੂੰ ਕੰਡੇ ਖੜ੍ਹੇ ਹੁੰਦੇ ਦੇਖੇ ਆ।" ਚੌਧਰੀ ਦਾ ਚਿਹਰਾ ਇਸ ਤਰ੍ਹਾਂ ਹੋ ਗਿਆ ਸੀਗਾ ਜਿਵੇਂ ਉਹਦੀ ਚੋਰੀ ਫੜੀ ਗਈ ਹੋਵੇ, ਖਰਬੂਜੇ ਨੂੰ ਇੱਕ ਹੋਰ ਚੀਰਾ ਆ ਗਿਆ ਹੋਵੇ। ਚੌਧਰੀ ਨੇ ਕਿਹਾ, "ਚਲੋ ਮਾਰਿਆ ਨਹੀਂ ਤਾਂ ਲਿਆ ਕਿੱਥੋਂ ਆ?" ਕਰਮੂ ਨੇ ਜਵਾਬ ਵਿੱਚ ਪਲਕ ਦੀ ਦੇਰ ਕੀਤੀ। ਉਹਦੀਆਂ ਅੱਖਾਂ ਚਮਕੀਆਂ। ਆਪਣੇ ਪੁੱਤਰ ਦੀ ਚਰਚਾ ਵੇਲੇ ਹਮੇਸ਼ਾ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹਦੀਆਂ ਪੁਤਲੀਆਂ ਵਿੱਚ ਰੱਖੇ ਹੋਏ ਦੀਵੇ ਦੀਆਂ ਲਾਟਾਂ ਬਲ ਪੈਣ। "ਕਾਲਾ ਸ਼ਾਹ ਕਾਕੂ ਮੇਰਾ ਪੁੱਤਰ ਏ, ਸਰਫ਼ਰਾਜ਼।
ਹਾਂ, ਉਹ ਸਰਫਾ। ਚੌਧਰੀ ਨੇ ਕਰਮੂ ਦੀ ਗ਼ਲਤੀ ਸੁਧਾਰੀ। ਹਾਂ ਜੀ, ਉਹੀ ਸਰਫ਼ਰਾਜ਼। ਕਰਮੂ ਨੇ ਆਪਣੀ ਗ਼ਲਤੀ ਦੀ ਸੋਧ ਵੱਲ ਕੋਈ ਧਿਆਨ ਨਾ ਦਿੱਤਾ। ਉਹ ਆਖਣ ਲੱਗਾ, ਬਾਬਾ, ਇਸ ਵਾਰ ਇੱਥੋਂ ਇੱਕ ਚੰਗੀ ਜੁੱਤੀ ਲੈ ਜਾ। ਮੈਂ ਕਿਹਾ, ਪੁੱਤ, ਜੁੱਤੀਆਂ ਉੱਧਰ ਪਿੰਡ ਵਿੱਚ ਬਹੁਤ ਨੇ, ਕੁਝ ਹੋਰ ਲਿਆ, ਕੋਈ ਤੋਹਫ਼ਾ। ਉਹ ਇਹ ਕੰਬਲ ਲੈ ਆਇਆ। ਮਲੇਸ਼ੀਆ ਵਿੱਚ ਉਹਦੇ ਕਿਸੇ ਦੋਸਤ ਦਾ ਪਿਓ ਰਹਿੰਦਾ ਏ, ਉਹ ਇਹ ਕੰਬਲ ਆਪਣੇ ਪੁੱਤਰ ਲਈ ਲਿਆਇਆ ਸੀਗਾ। ਸਰਫ਼ਰਾਜ਼ ਨੇ ਮੇਰੇ ਲਈ ਉਸ ਤੋਂ ਖ਼ਰੀਦ ਲਿਆ। ਚੌਧਰੀ ਨੇ ਕਿਹਾ, ਵੇਖ ਕਰਮੂ, ਜੇਕਰ ਮੈਂ ਕਿਹਾ ਕਿ ਮੈਨੂੰ ਇਹ ਕੰਬਲ ਚਾਹੀਦਾ ਏ ਤਾਂ? ਤੇ ਲੈ ਲਓ ਨਾ, ਭਾਗ ਲੱਗੇ ਰਹਿਣ। ਕਰਮੂ ਨੇ ਤੁਰੰਤ ਜਵਾਬ ਦਿੱਤਾ। ਸਰਫ਼ਰਾਜ਼ ਪੁੱਛੇਗਾ ਤਾਂ ਕਹਿ ਦਿਆਂਗਾ ਚੋਰ ਲੈ ਗਏ। ਚੌਧਰੀ ਨੇ ਕਰਮੂ ਦੀ ਗੱਲ ਨੂੰ ਹਾਸੇ ਵਿੱਚ ਗਵਾਉਣਾ ਚਾਹਿਆ, ਪਰ ਸਾਫ਼ ਪਤਾ ਲੱਗਿਆ ਸੀ ਕਿ ਇਸ ਹਾਸੇ ਦਾ ਫੇਫੜਿਆਂ ਨਾਲ ਕੋਈ ਸਬੰਧ ਨਹੀਂ ਸੀਗਾ। ਫਿਰ ਵੀ ਉਹ ਇੱਕਦਮ ਗੰਭੀਰ ਹੋ ਕੇ ਬੋਲਿਆ, ਇਹਦਾ ਕੀ ਕਰੇਂਗਾ? ਕੁਝ ਵੀ ਨਹੀਂ, ਭਾਗ ਲੱਗੇ ਰਹਿਣ। ਕਰਮੂ ਦੀ ਆਵਾਜ਼ 'ਚ ਬੜੀ ਬੇਪਰਵਾਹੀ ਸੀਗੀ, ਬੜਾ ਠਰਮਾ ਸੀਗਾ। ਪਰ ਮੈਂ ਮੁਫ਼ਤ ਨਹੀਂ ਲਵਾਂਗਾ। ਚੌਧਰੀ ਨੇ ਕਿਹਾ, ਇਹ ਸਾਡੀ ਖ਼ਾਨਦਾਨੀ ਆਦਤ ਏ ਕਿ ਅਸੀਂ ਮੁਫ਼ਤ ਚੀਜ਼ਾਂ ਦਿੰਦੇ ਹਾਂ, ਲੈਂਦੇ ਨਹੀਂ। ਤੂੰ ਤਾਂ ਜਾਣਦਾ ਏਂ ਨਾ, ਤੈਨੂੰ ਉਮਰ ਭਰ ਦਾ ਤਜਰਬਾ ਏ। ਹਾਂ ਜੀ, ਕਰਮੂ ਨੇ ਕਿਹਾ, ਪਰ ਕਦੀ-ਕਦੀ ਲੈਣ ਵਾਲੇ ਤੇ ਦੇਣ ਦਾ ਵੇਲਾ ਵੀ ਆ ਜਾਂਦਾ ਆ। ਲੈ ਲਓ ਨਾ, ਸਰਫ਼ਰਾਜ਼ ਮੈਨੂੰ ਹੋਰ ਘੱਲ ਦੇਵੇਗਾ। ਨਹੀਂ ਕਰਮੂ, ਚੌਧਰੀ ਬੋਲਿਆ, ਤੂੰ ਸਾਡਾ ਮਰਾਸੀ ਏਂ, ਤੇਰੇ ਪਿਓ-ਦਾਦੇ ਨੇ ਸਾਡੇ ਬਜ਼ੁਰਗਾਂ ਦੀਆਂ ਜੁੱਤੀਆਂ ਝਾੜੀਆਂ ਨੇ। ਮੰਗ ਕੀ ਮੰਗਦਾ ਆਂ ਇਸ ਕੰਬਲ ਦਾ? ਸਰਫੇ ਤੇ ਸਰਫੇ ਨੇ ਤੈਨੂੰ ਦੱਸਿਆ ਤਾਂ ਹੋਣਾ ਈ ਏ ਬਈ ਇਸ ਕੰਬਲ ਦੇ ਕਿੰਨੇ ਰੁਪਏ ਦਿੱਤੇ ਹਨ? ਹਾਂ ਜੀ, ਸਰਫ਼ਰਾਜ਼ੇ ਨੇ ਦੱਸਿਆ ਸੀਗਾ। ਕਰਮੂ ਦੀ ਆਵਾਜ਼ 'ਚ ਯੋਜਨਾ ਬਣਾਉਣ ਦੀ ਡੂੰਘਾਈ ਸੀਗੀ। ਫਿਰ ਉਹ ਇੱਕ ਨਿਰਣੇ 'ਤੇ ਪਹੁੰਚ ਕੇ ਮੁਸਕਰਾਉਂਦਾ ਹੋਇਆ ਬੋਲਿਆ, ਕੰਬਲ ਦੂਜੇ ਦੇਸ਼ ਦਾ ਏ ਨਾ ਜੀ। ਮੈਂ ਆਖਿਆ ਵੀ ਸੀਗਾ ਸਰਫ਼ਰਾਜ਼ ਨੂੰ ਬਈ ਇੰਨੀਆਂ ਫ਼ਜ਼ੂਲ ਖ਼ਰਚੀਆਂ ਨਾ ਕਰ। ਕਹਿਣ ਲੱਗਾ, ਕੋਈ ਵੀ ਚੀਜ਼ ਮੇਰੇ ਬਾਪ ਦੇ ਅਰਮਾਨ ਨਾਲੋਂ ਮਹਿੰਗੀ ਨਹੀਂ ਗੀ। ਤੁਸੀਂ ਠੀਕ ਆਖਦੇ ਸੀਗੇ, ਸਿੱਖਿਆ ਨੇ ਮੁੰਡੇ ਦੇ ਦਿਮਾਗ ਵਿਗਾੜ ਦਿੱਤੇ ਨੇ। ਕੀਮਤ ਕੁਝ ਜ਼ਿਆਦਾ ਈ ਏ, ਭਾਗ ਲੱਗੇ ਰਹਿਣ। ਮਤਲਬ ਇੰਨੀ ਜ਼ਿਆਦਾ ਏ ਕਿ ਸਿਰਫ਼ ਮਰਾਸੀ ਦੇ ਸਕਦਾ ਏ, ਮੈਂ ਨਹੀਂ ਦੇ ਸਕਦਾ। ਚੌਧਰੀ ਆਪਣਾ ਗੁੱਸਾ ਛੁਪਾਉਣ ਦੇ ਯਤਨ ਦੇ ਬਾਵਜੂਦ ਛੁਪਾ ਨਾ ਸਕਿਆ। ਦੱਸ ਕਿੰਨੇ ਦਾ ਇਹ? ਪੰਜਾਹ, ਸੌ, ਦੋ ਸੌ, ਤਿੰਨ ਸੌ, ਕਿੰਨੇ ਦਾ ਆ? ਤਿੰਨ ਸੌ ਨਹੀਂ ਜੀ। ਕਰਮੂ ਨੇ ਚੌਧਰੀ ਦੇ ਮੁਨਸ਼ੀ ਵੱਲ ਉਸੇ ਤਰ੍ਹਾਂ ਹੀ ਵੇਖਿਆ ਜਿਸ ਤਰ੍ਹਾਂ ਜੁੱਤੀਆਂ ਮਾਰਨ ਤੋਂ ਪਹਿਲਾਂ ਮੁਨਸ਼ੀ ਨੇ ਕਰਮੂ ਨੂੰ ਦੇਖਿਆ ਸੀਗਾ। ਕੁੱਲ ਦੋ ਸੌ ਬਾਹਠਾਂ ਦਾ ਆਇਆ ਆ। ਉਹਨੇ ਪ੍ਰਸ਼ੰਸਾ ਪ੍ਰਾਪਤੀ ਵਾਲੀ ਨਜ਼ਰ ਨਾਲ ਲੋਕਾਂ ਵੱਲ ਝਾਕਿਆ। ਅਤੇ ਇੰਨੀ ਰਕਮ ਤੇਰੇ ਪੁੱਤਰ ਨੇ ਤਾਰ ਦਿੱਤੀ ਆ? ਕਮਾਂਦਾ ਖਾਂਦਾ ਏ ਨਾ, ਰੱਬ ਤੁਹਾਨੂੰ ਭਾਗ ਲਾਵੇ। ਤੂੰ ਮੇਰੇ ਕੋਲੋਂ ਦੋ ਸੌ ਬਾਹਠ ਰੁਪਏ ਲਏਂਗਾ? ਤੁਸੀਂ ਬਾਹਠ ਰਹਿਣ ਦਿਓ, ਉਹਨਾਂ ਦਾ ਹਿਸਾਬ ਫੇਰ ਹੁੰਦਾ ਰਹੇਗਾ। ਦੋ ਸੌ ਦੇ ਦਿਓ। ਦੋ ਸੌ ਬਾਹਠਾਂ ਵਿੱਚ ਬਾਹਠ ਰਲਾ ਕੇ ਕਿਉਂ ਨਾ ਦਿਆਂ? ਚੌਧਰੀ ਨੇ ਬਾਜ਼ੀ ਮਾਰਨ ਵਾਲੇ ਅੰਦਾਜ਼ 'ਚ ਕਿਹਾ ਸੀਗਾ। ਓਏ ਤੂੰ ਸਾਡਾ ਮਰਾਸੀ ਏਂ, ਚਲੋ ਜ਼ਿਆਦਾ ਦੇ ਦਿਓ, ਭਾਗ ਲੱਗੇ ਰਹਿਣ, ਤਿੰਨ ਸੌ ਚੌਵੀ ਦੇ ਦਿਓ। ਤੈਨੂੰ ਤਾਂ ਦੁਕਾਨਦਾਰਾਂ ਵਾਂਗ ਹਿਸਾਬ ਕਰਨਾ ਵੀ ਆ ਗਿਆ ਏ। ਚੌਧਰੀ ਨੇ ਦਿਲ-ਲੱਗੀ ਕਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਕਰਮੂ ਕੰਬਲ ਲਾਹੁੰਦਾ ਹੋਇਆ ਬੋਲਿਆ, ਮੈਂ ਤਾਂ ਹੁਣ ਬੇਹਿਸਾਬ ਖ਼ਰਚ ਕਰਦਾ ਹਾਂ ਜੀ। ਬੱਸ ਕੁਝ ਆਉਂਦਾ ਏ ਤਾਂ ਇਹਨਾਂ ਬਾਹਠਾਂ ਦਾ ਹਿਸਾਬ ਆਉਂਦਾ ਏ। ਚੌਧਰੀ ਨੇ ਕਰਮੂ ਵੱਲੋਂ ਚਲਾਏ ਹੋਏ ਤੀਰ ਤੋਂ ਬੇਪਰਵਾਹ ਹੋ ਕੇ ਆਪਣੇ ਮੁਨਸ਼ੀ ਨੂੰ ਕਿਹਾ, ਲੈ ਭਾਈ, ਦੇ ਦੇ ਇਹਨੂੰ ਤਿੰਨ ਸੌ ਚੌਵੀ। ਮੁਨਸ਼ੀ ਰੁਪਈਏ।
ਮੁਨਸ਼ੀ, ਰੁਪਈਏ ਜੀ, ਤਿੰਨ ਸੌ ਚੌਵੀ ਰੁਪਈਏ। ਕਰਮੂ ਨੇ ਮੁਨਸ਼ੀ ਨੂੰ ਤਾਕੀਦ ਕੀਤੀ। ਰੁਪਈਏ ਤਾਂ ਪੈਸੇ, ਰੁਪਈਏ ਨਹੀਂ ਤਾਂ ਪੈਸੇ? ਮੁਨਸ਼ੀ ਨੇ ਕਮੀਜ਼ ਹੇਠਾਂ ਪਾਈ ਹੋਈ ਕੁੜਤੀ ਦੀ ਅੰਦਰਲੀ ਜੇਬ ਵਿੱਚੋਂ ਨੋਟਾਂ ਦੀ ਗੱਠੀ ਕੱਢਦਿਆਂ ਹੋਇਆਂ ਪੁੱਛਿਆ। ਮੇਰਾ ਮਤਲਬ ਸੀਗਾ ਕਿ ਕਿਧਰੇ ਤੁਸੀਂ ਤਿੰਨ ਸੌ ਚੌਵੀ ਰੁਪਈਏ ਦੇਣ ਦੀ ਬਜਾਏ ਤਿੰਨ ਸੌ ਚੌਵੀ ਜੁੱਤੀਆਂ ਮਾਰਨ ਨਾ ਲੱਗ ਜਾਵੋ। ਚੌਧਰੀ ਸਣੇ ਸਾਰੇ ਲੋਕ ਜ਼ੋਰ ਨਾਲ ਹੱਸੇ ਸੀਗੇ, ਪਰ ਸਾਰਿਆਂ ਦੇ ਹਾਸੇ ਦਾ ਅਰਥ ਵੱਖੋ ਵੱਖਰਾ ਪਛਾਣਿਆ ਜਾ ਸਕਦਾ ਸੀ। ਚੌਧਰੀ ਤਾਂ ਇਸ ਤਰ੍ਹਾਂ ਹੱਸਿਆ ਸੀ ਜਿਸ ਤਰ੍ਹਾਂ ਉਹਦਾ ਸੀਨਾ ਟੀਨ ਦਾ ਇੱਕ ਪੀਪਾ ਹੋਵੇ ਤੇ ਕਰਮੂ ਨੇ ਹਿਲਾ ਕੇ ਉਸ ਵਿੱਚ ਪਏ ਹੋਏ ਰੋੜੇ ਖੜਕਾ ਦਿੱਤੇ ਹੋਣ। ਕਰਮੂ ਨੇ ਰੁਪਏ ਲਏ ਤੇ ਮੁਸਕਰਾਉਂਦਾ ਹੋਇਆ ਸਵੈਮਾਨ ਨਾਲ ਤੁਰ ਗਿਆ ਸੀਗਾ। ਫਿਰ ਚੌਧਰੀ ਆਪਣੇ ਸਾਹਮਣੇ ਕੰਬਲ ਖਿਲਾਰ ਕੇ ਹੱਸਿਆ। ਉਹਨੂੰ ਚੰਗੀ ਤਰ੍ਹਾਂ ਝਾੜਿਆ, ਜਿਵੇਂ ਕੰਬਲ ਦਾ ਮਰਾਸੀਪੁਣਾ ਕੱਢ ਰਿਹਾ ਹੋਵੇ। ਉਹਨੂੰ ਤਹਿ ਕਰਕੇ ਮੁਨਸ਼ੀ ਨੂੰ ਦਿੱਤਾ ਤੇ ਘਰ ਪਹੁੰਚਾ ਦੇ ਕਹਿਣਾ ਕਿ ਇਹਨੂੰ ਸਾਰਾ ਦਿਨ ਧੁੱਪੇ ਪਾ ਕੇ ਕਿਸੇ ਪੇਟੀ ਵਿੱਚ ਸੁੱਟ ਦੇਣ। ਫਿਰ ਉੱਥੇ ਬੈਠੇ ਲੋਕਾਂ ਨੂੰ ਸੰਬੋਧਨ ਕਰਦਾ ਕਿਹਾ, ਦਰਜਨਾਂ ਪਏ ਨੇ ਇਸ ਤਰ੍ਹਾਂ ਦੇ ਕੰਬਲ, ਪਰ ਮੈਂ ਦੋ ਪੈਸੇ ਦੇ ਮਰਾਸੀ ਨੂੰ ਢਾਈ ਤਿੰਨ ਸੌ ਦੇ ਕੰਬਲ ਦੀ ਬੁੱਕਲ ਮਾਰਾਂ ਦੇਖ ਨਹੀਂ ਸੀ ਸਕਦਾ ਗਾ। ਜੁੱਤੀ ਨੂੰ ਪੈਰਾਂ ਦੇ ਹੇਠਾਂ ਹੀ ਰਹਿਣਾ ਚਾਹੀਦਾ ਆ।